ਬੀਤਿਆ ਹੋਇਆ ਸਮਾਂ ਸਾਡੇ ਮਨ ਦੇ ਉੱਤੇ ਗਹਿਰੀ ਛਾਪ ਛੱਡਦਾ ਹੈ। ਬੀਤੇ ਸਮੇਂ ਦੇ ਵਿੱਚ ਹੋਈਆਂ ਗੱਲਾਂ, ਸਾਡੇ ਦੋਸਤ ਮਿੱਤਰਾਂ ਵੱਲੋਂ ਕੀਤਾ ਹੋਇਆ ਧੋਖਾ, ਰਿਸ਼ਤੇਦਾਰਾਂ ਦੇ ਵੱਲੋਂ ਕਹੀਆਂ ਹੋਈਆਂ ਗੱਲਾਂ ਸਾਡੇ ਮਨ ਦੇ ਉੱਤੇ ਗਹਿਰੀ ਛਾਪ ਛੱਡਦੀਆਂ ਨੇ। ਸਾਡੀਆਂ ਨਾਕਾਮੀਆਂ, ਸਾਡੇ ਕੀਤੇ ਹੋਏ ਕੰਮ, ਇਹ ਸਾਡੇ ਮਨ ਦੇ ਉੱਤੇ ਉਸੇ ਤਰ੍ਹਾਂ ਟਿਕੇ ਰਹਿੰਦੇ ਨੇ ਤੇ ਸਮਾਂ ਆਪਣੇ ਚਾਲੇ ਚੱਲਦਾ ਰਹਿੰਦਾ ਹੈ। ਇਸੇ ਤਰ੍ਹਾਂ ਦੀ ਇੱਕ ਕਹਾਣੀ ਸਰਵਣ ਕਰ ਰਿਹਾ ਸੀ, ਸੋਚਿਆ ਆਪ ਦੇ ਨਾਲ ਸਾਂਝੀ ਕਰਦੇ ਜਾਵਾਂ ਭਾਈ। ਇੱਕ ਨੌਜਵਾਨ ਹੈ, ਕੁਲਜੀਤ ਨਾਮ ਹੈ ਇਸ ਦਾ, ਤੇ ਇਹ ਆਪਣੀਆਂ ਬੀਤੇ ਹੋਏ ਸਮੇਂ ਤੋਂ ਬੜਾ ਨਾਖੁਸ਼ ਹੈ, ਬੜਾ ਨਾਖੁਸ਼ ਹੈ ਆਪਣੇ ਬੀਤੇ ਹੋਏ ਸਮੇਂ ਦੇ ਵਿੱਚ ਇਸ ਦੀਆਂ ਨਾਕਾਮੀਆਂ ਤੋਂ। ਕਾਰੋਬਾਰ ਇਸ ਦਾ ਕੋਈ ਚੰਗਾ ਚੱਲ ਨਹੀਂ ਰਿਹਾ, ਰਿਸ਼ਤੇਦਾਰਾਂ ਦੇ ਵਿੱਚ ਬਹੁਤੀ ਪਕੜ ਨਹੀਂ ਹੈ, ਯਾਰ ਮਿੱਤਰ ਵੀ ਇਸ ਨੂੰ ਗਾਹੇ ਬਗਾਹੇ ਧੋਖਾ ਦੇ ਜਾਂਦੇ ਨੇ ਤੇ ਮਨ ਦੇ ਵਿੱਚ ਇਹ ਸਾਰੀ ਨਿਰਾਸ਼ਾ ਭਰੀ ਪਈ ਹੈ, ਉਦਾਸ ਰਹਿਣ ਲੱਗਦਾ ਹੈ। ਇੱਕ ਦਿਨ ਕੀ ਹੋਇਆ, ਬੈਠਿਆਂ ਬੈਠਿਆਂ ਚੱਲ ਪੈਂਦਾ ਹੈ ਅੱਗੇ, ਇੱਕ ਫਕੀਰ ਕੋਲ ਪਹੁੰਚ ਜਾਂਦਾ ਹੈ। ਪ੍ਰਣਾਮ ਕਰਦਾ ਹੈ ਜਾ ਕੇ ਫਕੀਰ ਨੂੰ ਤੇ ਆਖਦਾ ਹੈ, ਫਕੀਰ ਸਾਈਂ, ਮੈਂ ਬੜਾ ਨਿਰਾਸ਼ ਹਾਂ, ਕਾਰੋਬਾਰ ਕੋਈ ਚੱਲ ਨਹੀਂ ਰਿਹਾ, ਰਿਸ਼ਤੇਦਾਰਾਂ ਨਾਲ ਵੀ ਨਹੀਂ ਬਣਦੀ ਤੇ ਦੋਸਤ ਮਿੱਤਰ ਵੀ ਕੋਈ ਮੇਰੇ ਨਾਲ ਨਹੀਂ ਖੜਦਾ। ਮੈਂ ਕੀ ਕਰਾਂ, ਮੇਰੇ ਅੰਦਰ ਇਤਨੀਆਂ ਨਫ਼ਰਤਾਂ ਭਰੀਆਂ ਪਈਆਂ ਨੇ ਕਿ ਅੱਗੇ ਵਧਣ ਨੂੰ ਜੀ ਨਹੀਂ ਕਰਦਾ, ਬੜਾ ਪਰੇਸ਼ਾਨ ਹਾਂ। ਤੇ ਇਹ ਫਕੀਰ ਮੁਸਕਰਾਉਣ ਲੱਗਿਆ ਕੁਲਜੀਤ ਦੀਆਂ ਗੱਲਾਂ ਸੁਣ ਕੇ, ਕਹਿਣ ਲੱਗਿਆ, ਬੈਠੋ ਭਾਈ, ਤੁਸੀਂ ਹੁਣ ਕੀ ਚਾਹੁੰਦੇ ਹੋ? ਕੁਲਜੀਤ ਕਹਿਣ ਲੱਗਿਆ, ਫਕੀਰ ਸਾਈਂ, ਮੇਰੀ ਅਗਵਾਈ ਕਰੋ, ਮੈਂ ਅੱਗੇ ਕੀ ਕਰਾਂ, ਕਿਸੇ ਕੰਮ ਨੂੰ ਮਨ ਨਹੀਂ ਕਰਦਾ, ਐਸਾ ਮੇਰੇ ਅੰਦਰ ਨਫ਼ਰਤਾਂ ਭਰੀਆਂ ਪਈਆਂ ਨੇ, ਮੇਰੇ ਅੰਦਰ ਕਿਸੇ ਦਾ ਸਤਿਕਾਰ ਨਹੀਂ ਰਿਹਾ। ਜਿਸ ਰਿਸ਼ਤੇਦਾਰ, ਜਿਸ ਦੋਸਤ ਮਿੱਤਰ ਕੋਲੋਂ ਮੈਂ ਮਦਦ ਮੰਗੀ, ਕਿਸੇ ਨੇ ਮੇਰੀ ਸਹਾਇਤਾ ਨਹੀਂ ਕੀਤੀ। ਸਾਰਾ ਸਮਾਂ ਜੋ ਮੇਰੇ ਨਾਲ ਬੀਤਿਆ ਹੈ ਮੇਰੇ ਮਨ ਦੇ ਵਿੱਚ ਉਸੇ ਤਰ੍ਹਾਂ ਭਰਿਆ ਪਿਆ ਹੈ ਤੇ ਕਿਸੇ ਕੰਮ ਨੂੰ ਰੂਹ ਨਹੀਂ ਕਰਦੀ। ਹੁਣ ਆਪ ਜੀ ਦੱਸੋ ਮੈਂ ਕੀ ਕਰਾਂ? ਫਕੀਰ ਜੀਆਂ ਨੇ ਕੀ ਕੀਤਾ, ਇੱਕ ਖਾਲੀ ਝੋਲਾ ਚੁੱਕਿਆ ਤੇ ਕੁਲਜੀਤ ਦੇ ਹੱਥ ਫੜਾਉਂਦਿਆਂ ਹੋਇਆਂ ਕਿਹਾ ਕਿ ਲੈ ਪੁੱਤਰ, ਤੇਰੀ ਸਾਰੀ ਮੁਸ਼ਕਿਲ ਦਾ ਹੱਲ ਅਸੀਂ ਕਰ ਦਿੰਦੇ ਹਾਂ। ਆਹ ਥੈਲਾ ਲੈ ਜਾ ਤੇ ਇਸ ਪਾਸੇ ਵੱਲ ਚੱਲਿਆ ਜਾ, ਜਿਤਨੀਆਂ ਗੱਲਾਂ ਤੇਰੇ ਮਨ ਦੇ ਵਿੱਚ ਨੇ, ਜਿਤਨੀਆਂ ਨਫ਼ਰਤਾਂ ਨੇ, ਉਹਨਾਂ ਦੇ ਨਾਂ ਦਾ ਇੱਕ ਇੱਕ ਪੱਥਰ ਚੱਕ ਕੇ ਇਸ ਝੋਲੇ ਦੇ ਵਿੱਚ ਪਾਈ ਜਾਵੀਂ। ਕੁਲਜੀਤ ਨੂੰ ਇਹ ਕੰਮ ਸੌਖਾ ਲੱਗਿਆ ਤੇ ਝੋਲਾ ਚੱਕ ਕੇ ਤੁਰ ਪੈਂਦਾ ਹੈ ਦੱਸੇ ਹੋਏ ਰਸਤੇ ਦੇ ਵੱਲ। ਪਹਿਲਾ ਪੱਥਰ ਚੱਕਦਾ ਹੈ ਆਪਣੀ ਨਾਕਾਮੀ ਦੇ ਨਾਮ ਦਾ, ਝੋਲੇ ਦੇ ਵਿੱਚ ਪਾ ਦਿੰਦਾ ਹੈ। ਇਸ ਤਰ੍ਹਾਂ ਕਰਦਿਆਂ ਕਰਦਿਆਂ ਇੱਕ ਇੱਕ ਪੱਥਰ ਚੱਕਦਾ ਹੈ ਆਪਣੀ ਨਾਕਾਮੀ, ਆਪਣੀ ਨਫ਼ਰਤ, ਆਪਣੇ ਰਿਸ਼ਤੇਦਾਰਾਂ ਦੇ ਕੀਤੇ ਹੋਏ ਕਬੋਲਾਂ ਦੇ ਨਾਮ ਦਾ, ਆਪਣੇ ਦੋਸਤਾਂ ਮਿੱਤਰਾਂ ਦੇ ਦਿੱਤੇ ਹੋਏ ਧੋਖੇ ਦੇ ਨਾਮ ਦਾ ਇੱਕ ਇੱਕ ਪੱਥਰ ਚੱਕਦਾ ਜਾ ਰਿਹਾ ਹੈ ਤੇ ਝੋਲੇ ਦੇ ਵਿੱਚ ਪਾਈ ਜਾਂਦਾ ਹੈ। ਇਸ ਤਰ੍ਹਾਂ ਕਰਦਿਆਂ ਕਰਦਿਆਂ ਇਹ ਥੈਲਾ ਭਰ ਜਾਂਦਾ ਹੈ, ਇਤਨਾ ਭਾਰੀ ਹੋ ਜਾਂਦਾ ਹੈ ਕਿ ਕੁਲਜੀਤ ਤੋਂ ਚੱਕਣਾ ਮੁਸ਼ਕਲ ਹੋ ਗਿਆ। ਮੋਢੇ ਤੋਂ ਲਾਹ ਕੇ ਥੈਲਾ ਥੱਲੇ ਰੱਖ ਲੈਂਦਾ ਹੈ ਤੇ ਬੈਠ ਜਾਂਦਾ ਹੈ ਆ ਕੇ ਫਕੀਰ ਜੀਆਂ ਦੇ ਚਰਨਾਂ ਦੇ ਵਿੱਚ ਤੇ ਕਹਿਣ ਲੱਗਿਆ, ਸਾਈਂ ਜੀ, ਇਹ ਥੈਲਾ ਮੈਥੋਂ ਚੱਕ ਨਹੀਂ ਹੋ ਰਿਹਾ ਹੈ, ਇਤਨਾ ਭਾਰਾ ਹੋ ਗਿਆ ਹੈ। ਤੇ ਫਕੀਰ ਜੀ ਮੁਸਕਰਾਉਣ ਲੱਗੇ, ਹਾਂ ਭਾਈ, ਇਹ ਥੈਲਾ ਤੇਰੇ ਤੋਂ ਨਹੀਂ ਚੱਕਿਆ ਜਾ ਰਿਹਾ, ਇਸੇ ਤਰ੍ਹਾਂ ਤੇਰਾ ਮਨ ਪੁਰਾਣੀਆਂ ਯਾਦਾਂ ਨੇ ਬੋਝਲ ਕੀਤਾ ਹੋਇਆ ਹੈ, ਤੂੰ ਉਹਨਾਂ ਨੂੰ ਨਾਲ ਚੱਕੀ ਫਿਰਦਾ ਹੈ। ਜਰਾ ਸੋਚ ਕੇ ਵੇਖ, ਜਿਨ੍ਹਾਂ ਨੇ ਤੇਰੇ ਨਾਲ ਇਹੋ ਜਿਹਾ ਸਲੂਕ ਕੀਤਾ, ਉਹ ਆਪਣੇ ਘਰ ਦੇ ਵਿੱਚ ਰੰਗੀ ਵਸ ਰਹੇ ਨੇ, ਆਪਣੀਆਂ ਮੌਜਾਂ ਮਾਣ ਰਹੇ ਨੇ, ਆਪਣੇ ਕਾਰੋਬਾਰ ਦੇ ਵਿੱਚ ਲੱਗੇ ਹੋਏ ਨੇ, ਆਪਣੀ ਨੀਂਦੇ ਸੌਂਦੇ ਨੇ, ਉੱਠਦੇ ਨੇ, ਤੇ ਤੂੰ ਉਹਨਾਂ ਗੱਲਾਂ ਨੂੰ ਆਪਣੇ ਮਨ ਦੇ ਉੱਤੇ ਲਾ ਕੇ ਆਪਣਾ ਕਾਰੋਬਾਰ ਸਾਰਾ ਗਵਾਈ ਬੈਠਾ ਹੈ। ਆਪਣਾ ਮਨ ਉਹਨਾਂ ਗੱਲਾਂ ਦੇ ਪਿੱਛੇ ਲੱਗ ਕੇ ਕਿਧਰੇ ਟਿਕ ਕੇ ਨਹੀਂ ਬੈਠ ਸਕਿਆ, ਨਾ ਚੱਜ ਨਾਲ ਸੌਂ ਸਕਿਆ ਹੈ, ਚੰਗੀ ਨੀਂਦਰ ਨਹੀਂ ਲੈ ਸਕਿਆ, ਮਨ ਦੇ ਨਾਲ ਕੰਮਕਾਰ ਨਹੀਂ ਕਰ ਸਕਿਆ। ਤੂੰ ਉਹਨਾਂ ਗੱਲਾਂ ਨੂੰ ਆਪਣੇ ਮਨ ਦੇ ਵਿੱਚ ਵਸਾਈ ਬੈਠਾ ਹੈ। ਨਹੀਂ ਭਾਈ, ਕਦੇ ਸੋਚ ਕੇ ਵੇਖੋ, ਜਦ ਆਪਣੇ ਕੋਲ ਇੱਕ ਕਮਰੇ ਦੇ ਵਿੱਚ ਪੁਰਾਣਾ ਸਮਾਨ ਭਰਿਆ ਹੋਇਆ ਹੈ, ਕਬਾੜ ਭਰਿਆ ਪਿਆ ਹੈ, ਤੇ ਉਸ ਦੇ ਵਿੱਚ ਨਵਾਂ ਸਮਾਨ ਰੱਖਣ ਦੀ ਜਗ੍ਹਾ ਕਿੱਥੋਂ? ਉਹ ਸਮਾਨ, ਉਹ ਕੂੜਾ ਕਰਕਟ ਬਾਹਰ ਕੱਢੋਗੇ, ਫਿਰ ਹੀ ਨਵਾਂ ਸਮਾਨ ਟਿਕਣਾ ਹੈ। ਭਾਈ, ਜੇ ਤੂੰ ਆਪਣੇ ਅੰਦਰੋਂ ਇਹ ਮੈਲ ਧੋ ਦੇਵੇਂਗਾ, ਫਿਰ ਤੇਰੇ ਅੰਦਰ ਭਾਈ ਨਵੇਂ ਖਿਆਲ, ਨਵੀਆਂ ਸੋਚਾਂ ਨੇ ਘਰ ਪਾਉਣਾ ਹੈ। ਫਿਰ ਤੇਰੇ ਕਾਰੋਬਾਰ ਦੇ ਵਿੱਚ ਤਰੱਕੀ ਵੀ ਹੋਵੇਗੀ ਜਦ ਤੂੰ ਮਨ ਲਾ ਕੇ ਕੰਮ ਕਰੇਂਗਾ, ਜਦ ਉਹਨਾਂ ਗਿਲੇ ਸ਼ਿਕਿਆਂ ਨੂੰ ਸ਼ਿਕਵਿਆਂ ਨੂੰ ਭੁਲਾ ਕੇ ਅੱਗੇ ਵਧੇਗਾ, ਭਾਈ ਸਾਰੇ ਕਾਰਜ ਰਾਸ ਹੋ ਜਾਣੇ ਨੇ। ਫਕੀਰ ਜੀਆਂ ਤੋਂ ਨਵੀਂ ਸੇਧ ਲੈ ਕੇ ਕੁਲਜੀਤ ਚੱਲ ਪੈਂਦਾ ਹੈ ਘਰ ਵੱਲ ਨੂੰ। ਅੱਜ ਉਸ ਨੂੰ ਆਪਣਾ ਮਨ ਹਲਕਾ ਹਲਕਾ ਲੱਗਿਆ।
ਯਾਰਾਂ ਦੋਸਤਾਂ ਦੇ ਵੱਲੋਂ ਕੀਤੇ ਹੋਏ ਧੋਖੇ, ਠੱਗੀਆਂ ਸਾਰਿਆਂ ਨੂੰ ਅੱਜ ਭੁੱਲ ਚੁੱਕਿਆ ਹੈ ਕੁਲਜੀਤ ਤੇ ਅੱਗੇ ਵਧਣ ਦੀ ਤਿਆਰੀ ਕਰੀ ਜਾ ਰਿਹਾ ਹੈ ਤੇ ਮਨ ਇਸ ਨੂੰ ਬਿਲਕੁਲ ਆਪਣਾ ਹਲਕਾ ਫੁਲਕਾ ਲੱਗ ਰਿਹਾ ਹੈ। ਅੱਜ ਕੁਲਜੀਤ ਨੂੰ ਸਮਝ ਆ ਚੁੱਕਿਆ ਹੈ ਕਿ ਜੇ ਅਸੀਂ ਪੁਰਾਣੀਆਂ ਗੱਲਾਂ ਨੂੰ ਛੱਡ ਕੇ ਅੱਗੇ ਨਹੀਂ ਵਧਦੇ ਤਾਂ ਸਾਡਾ ਸਾਰਾ ਸਮਾਂ ਇਸੇ ਤਰ੍ਹਾਂ ਹੀ ਬਰਬਾਦ ਹੋਣਾ ਹੈ। ਜੇ ਅਸੀਂ ਇੱਕ ਫੁੱਲਾਂ ਦੀ ਕਿਆਰੀ ਲਾਉਂਦੇ ਹਾਂ ਤੇ ਉਸ ਦੇ ਵਿੱਚ ਉਸੇ ਤਰ੍ਹਾਂ ਪਾਣੀ ਪਾਈ ਜਾਂਦੇ ਹਾਂ ਤੇ ਉਹ ਫੁੱਲਾਂ ਦੇ ਨਾਲ ਨਾਲ ਨਦੀਨ ਵੀ ਉੱਗ ਖੜ੍ਹਦੇ ਨੇ ਭਾਈ। ਨਦੀਨਾਂ ਨੂੰ ਸਾਫ਼ ਕਰਾਂਗੇ ਤਾਂ ਫੁੱਲ ਪਨਪ ਪੈਣਗੇ, ਤੇ ਜੇ ਉਹ ਨਦੀਨ ਉਸੇ ਤਰ੍ਹਾਂ ਲੱਗੇ ਹੋਏ ਤਾਂ ਫੁੱਲਾਂ ਨੂੰ ਪੈਣ ਵਾਲੀ ਖੁਰਾਕ ਵੀ ਉਹਨੇ ਉਹਨਾਂ ਨਦੀਨਾਂ ਨੇ ਖਾ ਜਾਣੀ ਹੈ। ਇਸੇ ਤਰ੍ਹਾਂ ਭਾਈ ਪੁਰਾਣੀਆਂ ਯਾਦਾਂ ਇਹਨਾਂ ਨਦੀਨਾਂ ਦੀ ਤਰ੍ਹਾਂ ਨੇ। ਜਦ ਤੱਕ ਇਹਨਾਂ ਪੁਰਾਣੀਆਂ ਯਾਦਾਂ ਨੂੰ, ਨਦੀਨ ਰੂਪੀ ਯਾਦਾਂ ਨੂੰ ਅਸੀਂ ਪੁੱਟ ਕੇ ਬਾਹਰ ਨਹੀਂ ਸੁੱਟਦੇ ਕਿਆਰੀ ਦੇ ਵਿੱਚੋਂ, ਤੇ ਮਹਿਕਦੇ ਫੁੱਲਾਂ ਦੀ ਖੁਸ਼ਬੂ ਅਸੀਂ ਕਿੱਥੋਂ ਭਾਲਦੇ ਹਾਂ ਭਾਈ। ਇਸੇ ਤਰ੍ਹਾਂ ਪੁਰਾਣੇ ਸਮੇਂ ਨੂੰ ਛੱਡ ਕੇ ਅੱਗੇ ਵਧਣ ਦੇ ਵਿੱਚ ਹੀ ਸਫਲਤਾ ਹੈ, ਅੱਗੇ ਵਧਣ ਦੇ ਵਿੱਚ ਹੀ ਕਾਮਯਾਬੀ ਹੈ ਭਾਈ।